ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਉ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਮ੍ਰਿਤ ਬਾਣੀ ਹਰ ਹਰ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਕੇ ਮਾਲਕ, ਪ੍ਰਤੱਖ ਗੁਰਤਾ ਗੱਦੀ ਤੇ ਸੁਭਾਇਮਾਨ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਮਹਾਨ ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨਾਂ ਦੇ ਵਿੱਚ ਜੁੜ ਕਰਕੇ ਇਲਾਹੀ ਪ੍ਰਾਪਤ ਕਰ ਰਹੇ ਹੋ। ਕਿਰਪਾਲੂ ਸਤਿਗੁਰੂ ਜੀ ਨੇ ਦਰੋਂ ਘਰੋਂ ਤਰੁੱਠਦਿਆਂ ਹੋਇਆਂ ਰਹਿਮਤ ਕਲਾ ਵਰਤਾਈ। ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਦੇ ਜਾਪ ਜਾਗਣੀ ਇਸ਼ਨਾਨ ਬਖਸ਼ਿਸ਼ ਕੀਤੇ। ਸਾਡੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਪ੍ਰਕਾਸ਼ਮਾਨ ਹੋ ਕਰਕੇ ਖੁੱਲੇ ਦਰਸ਼ਨ ਦਿਦਾਰੇ ਬਖਸ਼ਿਸ਼ ਰਹਿਮਤ ਕੀਤੀ, ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਇਸ ਵੇਲੇ ਗੁਰੂ ਕੀ ਪਾਵਨ ਗੁਰਬਾਣੀ ਨਿਤਨੇਮ ਜੀ ਵਾਹਿਗੁਰੂ ਗੁਰੂ ਕੀ ਪਾਵਨ ਗੁਰਬਾਣੀ ਲੜੀਵਾਰ ਕਥਾ ਦਾ ਸਮਾਂ ਹੋਇਆ ਹੈ। ਕਿਰਪਾਲੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤਾਵਾਂ ਦੇ ਘਰ ਦੇ ਵਿੱਚ ਆ ਕਰਕੇ ਬਖਸ਼ਿਸ਼ ਰਹਿਮਤ ਕਰ ਰਹੇ ਹਨ। ਆਓ ਪਿਆਰ ਸਾਹਿਤ ਗੁਰੂ ਕੀ ਪਾਵਨ ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਕਿਰਪਾਲੂ ਸਤਿਗੁਰੂ ਹਜੂਰ ਬਖਸ਼ਿਸ਼ਾਵਾਂ ਦੇ ਘਰ ਵਿੱਚ ਆ ਕਰਕੇ ਰਹਿਮਤ ਬਖਸ਼ਿਸ਼ ਕਰ ਰਹੇ ਹਨ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਪੰਜਵਾਂ।
ਸ਼ਹੀਦਾਂ ਦੇ ਸਰਤਾਜ, ਗੁਰਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਸ਼ਾਂਤੀ ਦੇ ਪੁੰਜ, ਰਹਿਮਤਾਵਾਂ ਦੇ ਭੰਡਾਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਾਝ ਰਾਗ ਦੇ ਅੰਦਰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਰਹਿਮਤ ਕਰ ਰਹੇ ਹਨ ਜੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ।
ਮਹਾਰਾਜ ਆਪ ਜੀਆਂ ਦੀ ਜਿਹੜੀ ਅੰਮ੍ਰਿਤ ਰੂਪੀ ਬਾਣੀ ਹੈ ਨਾ, ਆਪ ਕਿਰਪਾਲਤਾ ਰਹਿਮਤ ਕਰਨ ਵਾਲੇ ਹੋ। ਅੰਮ੍ਰਿਤ ਬਾਣੀ ਹਰ ਹਰ ਤੇਰੀ। ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀਓ, ਜੋ ਆਪ ਜੀਆਂ ਦੀ ਅੰਮ੍ਰਿਤਮਈ ਬਾਣੀ ਹੈ, ਕਿਰਪਾਲਤਾਵਾਂ ਰਹਿਮਤਾਵਾਂ ਕਰਨ ਵਾਲੇ ਹੋ ਆਪ। ਇਹ ਸਾਰਾ ਸੰਸਾਰ ਜਿਹੜਾ ਹੈ ਵਿਕਾਰਾਂ ਦੀ ਭੱਠੀ ਦੇ ਵਿੱਚ ਤਪ ਰਿਹਾ ਸੀ। ਮਹਾਰਾਜ ਆਪ ਜੀਆਂ ਨੇ ਕਿਰਪਾਲਤਾ ਰਹਿਮਤ ਕੀਤੀ। ਗੁਰੂ ਕੀ ਪਾਵਨ ਬਾਣੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਰਿਆਂ ਦੀਆਂ ਚਿੰਤਾਵਾਂ ਨੂੰ ਮਿਟਾ ਦੇਣਾ ਕੀਤਾ। ਵਿਕਾਰਾਂ ਦੀ ਭੱਠੀ ਵਾਂਗ ਇਹ ਅੰਦਰ ਤਪ ਰਿਹਾ ਸੀ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਵਿਕਾਰਾਂ ਦੇ ਰੋਗਾਂ ਦੇ ਵਿੱਚ ਜੀਵ ਵਿਰਲਾਪ ਕਰ ਰਿਹਾ ਸੀ। ਮਹਾਰਾਜ ਆਪ ਜੀਆਂ ਦੇ ਪਾਵਨ ਬਾਣੀ ਦੇ ਆਸਰੇ ਦੇ ਨਾਲ ਹੀ ਕਿਰਪਾਲਤਾ ਰਹਿਮਤ ਹੋਈ ਹੈ। ਇਸ ਤਪਦੇ ਹੋਏ ਹਿਰਦੇ ਨੂੰ ਆਪ ਜੀਆਂ ਦੀ ਪਾਵਨ ਬਾਣੀ ਨੂੰ ਸਰਵਣ ਕਰਕੇ ਆਪ ਜੀਆਂ ਨੇ ਸ਼ਾਂਤ ਕਰ ਦੇਣਾ ਕੀਤਾ। ਮਹਾਰਾਜ ਆਪ ਜੀਆਂ ਦਾ ਅੰਮ੍ਰਿਤਮਈ ਨਾਮ ਜਦੋਂ ਸਰਵਣ ਕੀਤਾ ਹੈ, ਆਪ ਜੀਆਂ ਦੀ ਅੰਮ੍ਰਿਤਮਈ ਗੁਰਬਾਣੀ ਜਿਹੜੀ ਹੈ ਉਹ ਸਰਵਣ ਕੀਤੀ, ਮਹਾਰਾਜ ਆਪ ਜੀਆਂ ਨੇ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ ਹੈ। ਇਹ ਸੰਸਾਰ ਇਹ ਪੁਕਾਰ ਕਰ ਰਿਹਾ ਸੀ, ਧਰਤੀ ਨੇ ਪੁਕਾਰ ਕੀਤੀ, ਸਾਰੇ ਪਾਸੇ ਜਦੋਂ ਤਰਾਹੀਮਾਮ ਤਰਾਹੀਮਾਮ ਇਹ ਮਾਰੋ ਤਾੜ ਆਪੋ ਵਿੱਚ ਜਿਹੜਾ ਹੈ ਇਹ ਚੱਲੀ ਹੋਈ ਸੀ। ਰਾਜੇ ਵੀ ਕਸਾਈ ਹੋ ਕਰਕੇ ਵਿਚਰ ਰਹੇ ਸਨ, ਧਰਮ ਦੀ ਗੱਲ ਕੋਈ ਨਹੀਂ ਸੀ। ਇਸ ਸਾਰੇ ਸੰਸਾਰ ਦੇ ਵਿੱਚ ਫਿਰ ਜਦੋਂ ਇਹ ਸਾਰਾ ਪਸਾਰਾ ਜਦੋਂ ਇਸ ਤਰੀਕੇ ਦੇ ਨਾਲ ਜਿਹੜਾ ਇਹ ਚੱਲ ਰਿਹਾ ਸੀ, ਰਾਜੇ ਵੀ ਕਸਾਈ ਹੋ ਗਏ, ਧਰਮਿਆਂ ਦੀ ਕੋਈ ਧਾਰਮਿਕ ਜਿਹੜੇ ਸਨ ਉਹਨਾਂ ਦੇ ਵਿੱਚ ਧਰਮ ਦੀ ਗੱਲ ਕੋਈ ਨਾ ਰਹੀ। ਤੇ ਫਿਰ ਧਰਤੀ ਨੇ ਜਦੋਂ ਇਹ ਪੁਕਾਰ ਕੀਤੀ ਤੇ ਪਰਮੇਸ਼ਰ ਵਾਹਿਗੁਰੂ ਨੇ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਫਿਰ ਪਰਮੇਸ਼ਰ ਵਾਹਿਗੁਰੂ ਨੇ ਆਪ ਇਸ ਸੰਸਾਰ ਦੇ ਵਿੱਚ ਆ ਕਰਕੇ ਅੰਮ੍ਰਿਤ ਰੂਪੀ ਬਾਣੀ ਦੀ ਦਾਤ ਬਖਸ਼ਿਸ਼ ਕੀਤੀ ਕਿ ਭਾਈ ਇਸ ਸੰਸਾਰ ਦੇ ਵਿੱਚ ਇਸ ਤਪਦੀ ਵਿਕਾਰਾਂ ਦੀ ਭੱਠੀ ਤੋਂ ਜੇ ਬਚਣਾ ਹੈ, ਇਸ ਪਾਪਾਂ ਤੋਂ ਬਚਣਾ ਹੈ, ਕਲੇਸ਼ਾਂ ਤੋਂ, ਦੁੱਖਾਂ ਤੋਂ ਬਚਣਾ ਹੈ ਤੇ ਉਹ ਇੱਕੋ ਹੀ ਆਸਰਾ ਹੈ। ਮਹਾਰਾਜ ਬਖਸ਼ਿਸ਼ ਰਹਿਮਤ ਕਰਦੇ ਨੇ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਹੇ ਹਰੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ, ਆਪ ਜੀਆਂ ਦੀ ਜਿਹੜੀ ਅੰਮ੍ਰਿਤਮਈ ਬਾਣੀ ਹੈ ਹਰ ਸਾਰਿਆਂ ਹੀ ਦੁੱਖਾਂ ਨੂੰ ਹਰਨ ਵਾਲੀ ਹੈ। ਹਰ ਨਾਮ ਹਰਨ ਦਾ ਹੈ, ਹਰ ਨਾਮ ਹਰੀ ਪਰਮੇਸ਼ਰ ਵਾਹਿਗੁਰੂ ਦਾ ਹੈ, ਹਰ ਨਾਮ ਸਾਰਿਆਂ ਨੂੰ ਹਰਿਆਂ ਭਰਿਆਂ ਕਰਨ ਵਾਲਾ ਹੈ। ਹੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ, ਆਪ ਜੀਆਂ ਦੀ ਅੰਮ੍ਰਿਤਮਈ ਬਾਣੀ ਜਿਹੜੀ ਹੈ ਸਾਰਿਆਂ ਦੇ ਦੁੱਖਾਂ ਨੂੰ ਹਰ ਕਰਕੇ ਮਹਾਰਾਜ ਜੀ ਆਪ ਜੀਆਂ ਦੀ ਪਾਵਨ ਬਾਣੀ ਜਿਹੜੀ ਹੈ ਰੋਮ ਰੋਮ ਕਰਕੇ ਖੇੜੇ ਦੇ ਵਿੱਚ ਲੈ ਕੇ ਆਉਣ ਵਾਲੀ ਹੈ। ਆਪ ਜੀਆਂ ਦੀ ਪਾਵਨ ਬਾਣੀ ਜਿਹੜੀ ਹੈ ਤੰਦਰੁਸਤੀਆਂ ਬਖਸ਼ਣ ਵਾਲੀ ਹੈ। ਮਹਾਰਾਜ ਜੀ ਆਪ ਜੀਆਂ ਦੀ ਪਾਵਨ ਬਾਣੀ ਅੰਦਰ ਦੇ ਕਲੇਸ਼ਾਂ ਨੂੰ ਮੇਟਣ ਵਾਲੀ ਹੈ। ਮਹਾਰਾਜ ਜੀਓ ਆਪ ਜੀਆਂ ਦੀ ਪਾਵਨ ਬਾਣੀ ਜਿਹੜੀ ਹੈ ਅੰਮ੍ਰਿਤ ਬਾਣੀ ਹਰ ਹਰ ਤੇਰੀ ਮਹਾਰਾਜ ਸਾਰੇ ਹੀ ਦੁੱਖਾਂ ਨੂੰ ਹਰਨ ਵਾਲੀ ਹੈ ਜੀ।
ਸੁਣ ਸੁਣ ਹੋਵੈ ਪਰਮ ਗਤ ਮੇਰੀ।
ਜਿਸ ਤਰੀਕੇ ਦੇ ਨਾਲ ਜਦੋਂ ਬਹੁਤਾ ਕੋਈ ਦੁਖੀ ਇਨਸਾਨ ਵੀ ਕੋਈ ਹੋਵੇ, ਕਿੰਨਾ ਵੀ ਵੱਡਾ ਕੋਈ ਦੁੱਖ ਹੋਵੇ, ਮਨ ਦੇ ਵਿੱਚ ਬੜੇ ਵਿਰਲਾਪ ਇਸ ਤਰੀਕੇ ਦੇ ਨਾਲ ਬੜਾ ਦੁਖੀ ਹੋਵੇ, ਘਰੋਂ ਵੀ ਬਾਹਰੋਂ ਵੀ ਇਸ ਤਰੀਕੇ ਦੇ ਨਾਲ। ਇਹ ਗੁਰੂ ਕੀ ਪਾਵਨ ਬਾਣੀ ਐਸੀ ਹੈ। ਗੁਰੂ ਕੀ ਪਾਵਨ ਬਾਣੀ ਸੁਣਨ ਦੇ ਨਾਲ ਹਿਰਦੇ ਨੂੰ ਸ਼ਾਂਤੀ ਮਿਲਦੀ ਹੈ, ਵਿਕਾਰਾਂ ਨੂੰ ਜਿਹੜੀ ਹੈ ਇਹ ਸ਼ਾਂਤੀ ਮਿਲ ਜਾਂਦੀ ਹੈ, ਮਨ ਨੂੰ ਸ਼ਾਂਤੀ ਮਿਲ ਜਾਂਦੀ, ਵਿਕਾਰਾਂ ਨੂੰ ਨਾਸ ਕਰ ਦਿੰਦੀ ਹੈ। ਐਸੀ ਹੈ ਪਰਮੇਸ਼ਰ ਵਾਹਿਗੁਰੂ ਦੀ ਪਾਵਨ ਬਾਣੀ। ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਿਆ, ਤਿੰਨਾਂ ਤਿੰਨਾਂ ਦਾ ਪਾਰ ਉਤਾਰਾ ਹੋ ਗਿਆ। ਮਹਾਰਾਜ ਜੀਆਂ ਨੇ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ। ਸੁਣ ਸੁਣ ਹੋਵੈ ਪਰਮ ਗਤ ਮੇਰੀ। ਇਸ ਪਾਵਨ ਬਾਣੀ ਨੂੰ ਸੁਣਨ ਕਰਕੇ ਹੀ ਇਸ ਸੰਸਾਰ ਦੇ ਉੱਤੋਂ ਜੰਮਣ ਤੇ ਮਰਨ ਦੇ ਚੱਕਰਾਂ ਦੇ ਵਿੱਚੋਂ ਜੀਵ ਮੁਕਤ ਹੋ ਗਿਆ। ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਨ ਕਰਕੇ ਹੀ ਪਰਮੇਸ਼ਰ ਵਾਹਿਗੁਰੂ ਦੇ ਉਸ ਪਰਮ ਕਿਰਪਾਲੂ ਸਤਿਗੁਰੂ ਦੇ ਪ੍ਰਾਪਤੀ ਹੋ ਗਈ। ਪਰਮੇਸ਼ਰ ਵਾਹਿਗੁਰੂ ਨੇ ਆਪ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ। ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਿੱਦਾਂ ਜਿੱਦਾਂ ਹੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਨਿਤਾ ਪ੍ਰਤੀ ਸੁਣਦੇ ਜਾਂਦੇ ਆ, ਬਾਣੀ ਪੜ੍ਹਦੇ ਜਾਂਦੇ ਆ, ਸੁਣਦੇ ਜਾਂਦੇ, ਹਿਰਦੇ ਦੇ ਵਿੱਚ ਨਿਤਾ ਪ੍ਰਤੀ ਪ੍ਰੇਮ ਬਣਦਾ ਹੀ ਜਾਂਦਾ ਹੈ। ਫਿਰ ਪਰਮਗਤ ਜਿਹੜੀ ਭਾਵ ਕਿ ਮਨੁੱਖ ਦੀ ਅਵਸਥਾ ਜਿਹੜੀ ਹੈ ਉਹ ਸ੍ਰੇਸ਼ਟ ਅਵਸਥਾ ਨੂੰ ਪਹੁੰਚ ਜਾਂਦਾ ਹੈ, ਬ੍ਰਹਮ ਗਿਆਨ ਦੀ ਅਵਸਥਾ ਨੂੰ ਪਹੁੰਚ ਜਾਂਦਾ ਹੈ। ਇਹ ਸੁਣਨ ਦਾ ਮਹੱਤਮ ਹੈ। ਮਹਾਰਾਜੀਆਂ ਦੀ ਪਾਵਨ ਬਾਣੀ ਸੁਣਨ ਕਰਕੇ ਹੀ, ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਨ ਕਰਕੇ ਹੀ ਇਹ ਧਰਤੀ ਜਿਹੜੀ ਹੈ ਇਹ ਟਿਕੀ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ। ਜਿਹੜੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਦੇ ਨੇ, ਸੁਣਦੇ ਨੇ, ਹਿਰਦੇ ਦੇ ਵਿੱਚ ਵਸਾਉਂਦੇ ਨੇ, ਤਿਨਾਂ ਨੂੰ ਕਾਲ ਰੂਪੀ ਕੈਂਚੀ ਕਾਲ ਆਣ ਕਰਕੇ ਪੋਂਹਦਾ ਨਹੀਂ ਹੈ। ਕਿਰਪਾਲੂ ਹਜੂਰ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ ਕਿ ਜਿੱਥੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਨਾਮ ਜਪਦੇ ਹਨ, ਪਰਮੇਸ਼ਰ ਵਾਹਿਗੁਰੂ ਨੇ ਇਹ ਖਾਸ ਕਰਕੇ ਹਦਾਇਤ ਕੀਤੀ ਹੈ ਜਮਦੂਤਾਂ ਨੂੰ ਕਿ ਭਾਈ ਉੱਥੇ ਕਦੇ ਵਾਸਤੇ ਵੀ ਜਾਣਾ ਨਹੀਂ। ਇਹ ਤਾੜਨਾ ਕੀਤੀ ਕਿ ਕਿਤੇ ਭੁੱਲ ਕਰਕੇ ਵੀ ਉੱਥੇ ਨਾ ਚਲੇ ਜਾਇਓ ਜਿੱਥੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀ ਗੱਲ ਚੱਲਦੀ ਹੈ। ਜਿਸ ਜਗ੍ਹਾ ਦੇ ਉੱਤੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਹਰ ਜਸ ਸਰਵਣ ਕਰਦੇ ਹਨ, ਨਾਮ ਜਪਦੇ ਹਨ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟਹਿ ਨਿਕਟ ਨਾ ਜਾਈਹੁ ਦੂਤ। ਧਰਮਰਾਜ ਨੂੰ ਵੀ ਇਹ ਤਾੜਨਾ ਕੀਤੀ ਕਿ ਜਿੱਥੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਬਾਣੀ ਪੜ੍ਹਦੇ, ਨਾਮ ਜਪਦੇ, ਕੀਰਤਨ ਕਰਦੇ, ਹਰ ਜਸ ਸਰਵਣ ਕਰਦੇ ਹਨ, ਉੱਥੇ ਕਦੇ ਵਾਸਤੇ ਵੀ ਨਾ ਜਾਇਓ। ਕਿਉਂ? ਕਿਉਂਕਿ ਨਾ ਹਉ ਨਾ ਤੂੰ ਨਹਿ ਛੁਟਹਿ ਨਿਕਟ ਨਾ ਜਾਈਹੋ ਦੂਤ। ਕਹਿੰਦੇ ਕਿ ਨਾ ਤੇ ਮੈਂ ਬੱਧੇ ਛੁੱਟਣਾ ਤੇ ਨਾ ਤੁਸੀਂ ਬੱਧੇ ਛੁੱਟਣਾ, ਇਹ ਕੋਈ ਵੀ ਫਿਰ ਛੁਡਾ ਨਹੀਂ ਜੇ ਸਕਦਾ। ਧਰਮਰਾਜ ਨੇ ਜਮਦੂਤਾਂ ਨੂੰ ਜਿਹੜੀ ਹੈ ਇਹ ਖਾਸ ਇਹ ਤਾੜਨਾ ਕੀਤੀ ਕਿ ਕਿਤੇ ਵੀ ਭੁੱਲ ਕੇ ਨਾ ਚਲੇ ਜਾਇਓ ਉੱਥੇ ਜਿੱਥੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਨਾਮ ਜਪਣ ਵਾਲੇ ਹਨ। ਕਿਉਂਕਿ ਮਹਾਰਾਜ ਬਖਸ਼ਿਸ਼ ਰਹਿਮਤ ਕਰਦੇ ਹਨ ਕਿ ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹ। ਜੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਜਿਹੜੇ ਹਨ, ਨਾਮ ਜਪਣ ਵਾਲੇ ਹਨ, ਤਿਨਾਂ ਦਾ ਜਿਹੜਾ ਹੈ ਉਹ ਬੰਨ੍ਹਿਆ ਹੋਇਆ ਉਹ ਰੱਬ ਵੀ ਨਹੀਂ ਛਡਾ ਸਕਦਾ ਤੇ ਰੱਬ ਦਾ ਬੰਨ੍ਹਿਆ ਹੋਇਆ ਜਿਹੜਾ ਉਹ ਭਗਤ ਜਨ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਛਡਾ ਲੈਂਦੇ ਹਨ। ਇਹ ਅਵਸਥਾ ਇਹ ਨਾਮ ਨੂੰ ਸੁਣਨ ਕਰਕੇ ਹੀ ਜਿਹੜੀ ਹੈ ਇਹ ਪ੍ਰਾਪਤ ਹੁੰਦੀ ਹੈ। ਸੁਣ ਸੁਣ ਹੋਵੈ ਪਰਮ ਗਤ ਮੇਰੀ, ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣ ਸੁਣ ਕੇ ਜਿਨ੍ਹਾਂ ਨੇ ਬਿਰਤੀਆਂ ਆਪਣੀਆਂ ਨਾਮ ਦੇ ਵਿੱਚ ਹੀ ਜੋੜ ਲੈਣਾ ਕੀਤੀਆਂ ਹਨ, ਇੱਕ ਮਿੱਕ ਹੋ ਗਏ, ਤਿਨਾਂ ਦੀ ਇਹ ਸ੍ਰੇਸ਼ਟ ਅਵਸਥਾ ਬਣ ਜਾਂਦੀ ਹੈ, ਬ੍ਰਹਮ ਦੇ ਗਿਆਨ ਨੂੰ ਪ੍ਰਾਪਤੀ ਹੋ ਜਾਂਦੀ ਹੈ, ਐਸੀ ਅਵਸਥਾ ਬਣ ਜਾਂਦੀ ਹੈ। ਉਹ ਫਿਰ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਨਾ ਬਾਬਾ ਬਿਧੀ ਚੰਦ ਜੀ ਦੇ ਵਾਂਗ ਬਲਦੇ ਭੱਠ ਦੇ ਵਿੱਚ ਹੀ ਅਰਦਾਸ ਬੇਨਤੀ ਕਰਕੇ ਉਹ ਚੌਂਕੜਾ ਲਾ ਕਰਕੇ ਬੈਠ ਜਾਂਦੇ ਨੇ। ਬਲਦੀ ਭੱਠੀ ਦੇ ਵਿੱਚ ਜਦੋਂ ਬੈਠ ਜਾਂਦੇ, ਉੱਪਰ ਦਾਣੇ ਭੁੱਜਦੇ ਹੋਣ ਤੇ ਥੱਲੇ ਭੱਠੀ ਦੇ ਵਿੱਚ ਚੌਂਕੜਾ ਮਾਰਿਆ ਹੋਵੇ, ਫਿਰ ਪਰਮੇਸ਼ਰ ਵਾਹਿਗੁਰੂ ਉੱਥੇ ਵੀ ਸੇਕ ਨਹੀਂ ਜੇ ਪਾਉਣ ਦਿੰਦਾ, ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਦੀ ਐਸੀ ਅਵਸਥਾ ਬਣ ਜਾਂਦੀ ਹੈ, ਇਹ ਨਾਮ ਸੁਣਨ ਕਰਕੇ ਹੀ ਬਖਸ਼ਿਸ਼ ਰਹਿਮਤ ਹੁੰਦੀ ਹੈ ਜੀ।
ਜਲਨ ਬੁਝੀ ਸੀਤਲ ਹੋਏ ਮਨੁਆ।
ਤੇ ਮਹਾਰਾਜ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਅੰਦਰ ਜਿਹੜੇ ਵਿਕਾਰਾਂ ਦੀ ਭੱਠੀ ਵਾਂਗ ਮੱਚ ਰਿਹਾ ਸੀ, ਅੰਦਰ ਜਿਹੜਾ ਹੈ ਇਹ ਦਿਨੇ ਰਾਤ ਜਿਹੜਾ ਇਹ ਤੜਪ ਰਿਹਾ ਸੀ ਵਿਕਾਰਾਂ ਦੇ ਵਿੱਚ ਪੈ ਕਰਕੇ, ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਨ ਕਰਕੇ, ਪਰਮੇਸ਼ਰ ਵਾਹਿਗੁਰੂ ਦੇ ਸੰਗਤ ਵਿੱਚ ਆਉਣ ਕਰਕੇ ਇਸ ਬਲਦੀ ਭੱਠੀ ਨੂੰ, ਜਿਹੜੀ ਵਿਕਾਰਾਂ ਦੀ ਭੱਠੀ ਨੂੰ ਸ਼ਾਂਤ ਕਰ ਦੇਣਾ ਕੀਤਾ। ਅੰਦਰ ਦੇ ਵਿਕਾਰਾਂ ਨੂੰ ਵੀ ਪਰਮੇਸ਼ਰ ਵਾਹਿਗੁਰੂ ਸ਼ਾਂਤ ਕਰ ਦਿੰਦੇ ਹਨ। ਜਿਸ ਤਰੀਕੇ ਦੇ ਨਾਲ ਇਹ ਬਾਬਾ ਬਿਧੀ ਚੰਦ ਜੀਆਂ ਦੇ ਇਹ ਬਾਹਰ ਰੂਪੀ ਸਰੀਰ ਦੀ ਰੱਖਿਆ ਕੀਤੀ ਬਲਦੇ ਭੱਠ ਦੇ ਵਿੱਚ, ਅੰਦਰ ਦੇ ਵਿਕਾਰਾਂ ਨੂੰ ਵੀ ਮਹਾਰਾਜ ਆਪ ਕਿਰਪਾ ਕਰਕੇ ਸ਼ਾਂਤ ਕਰਨ ਵਾਲੇ ਹਨ। ਜਲਨ ਬੁਝੀ ਸੀਤਲ ਹੋਏ ਮਨੁਆ, ਤਿਨਾਂ ਦਾ ਮਨ ਜਿਹੜਾ ਹੈ ਉਹ ਸ਼ੀਤਲ, ਠੰਡਾ ਠਾਰ, ਸ਼ਾਂਤ ਹੋ ਗਿਆ। ਵਿਕਾਰਾਂ ਵਾਲੇ ਪਾਸਿਓਂ ਉਹ ਸ਼ਾਂਤ ਹੋ ਗਿਆ। ਪਰਮੇਸ਼ਰ ਵਾਹਿਗੁਰੂ ਦਾ ਨਾਮ ਹਿਰਦੇ ਦੇ ਵਿੱਚ ਟਿਕ ਗਿਆ ਤੇ ਜਿਹੜੇ ਵਾਧੂ ਦੇ ਫੁਰਨੇ ਆਉਂਦੇ ਨੇ ਨਾ, ਉਹਨਾਂ ਵਾਲੇ ਪਾਸਿਓਂ ਜਿਹੜਾ ਹੈ ਇਹ ਸੰਕੋਚ ਹੋ ਗਿਆ। ਪਰਮੇਸ਼ਰ ਨੇ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ ਹੈ ਜੀ।
ਸਤਿਗੁਰ ਕਾ ਦਰਸ਼ਨ ਪਾਏ ਜੀਉ।
ਤੇ ਪ੍ਰਤੱਖ ਰੂਪ ਦੇ ਵਿੱਚ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰੇ ਪਾ ਲੈਣਾ ਕੀਤੇ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਤੱਖ ਰੂਪ ਦੇ ਵਿੱਚ ਜਦੋਂ ਦਰਸ਼ਨ ਦੀਦਾਰੇ ਪਾ ਲੈਣਾ ਕੀਤੇ, ਇਸ ਬਲਦੇ ਹੋਈ ਵਿਕਾਰਾਂ ਦੀ ਭੱਠੀ ਨੂੰ ਪਰਮੇਸ਼ਰ ਵਾਹਿਗੁਰੂ ਦੇ ਦਰਸ਼ਨ ਦੀਦਾਰਿਆਂ ਦੇ ਨਾਲ ਜਿਹੜਾ ਹੈ ਇਹ ਸ਼ਾਂਤੀ ਪ੍ਰਾਪਤੀ ਹੋ ਗਈ। ਮਹਾਰਾਜ ਜੀਆਂ ਨੇ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ ਜੀ।
ਸੂਖ ਭਇਆ ਦੁਖ ਦੂਰ ਪਰਾਨਾ।
ਮਹਾਰਾਜ ਜੀਆਂ ਨੇ ਫਿਰ ਸੁੱਖਾਂ ਦੀ ਦਾਤ ਬਖਸ਼ ਦੇਣਾ ਕੀਤੀ। ਮਨੁੱਖ ਨੂੰ ਜਿਹੜੇ ਇਹ ਵੱਡੇ ਵੱਡੇ ਇਹ ਦੁੱਖ ਚੰਬੜੇ ਨੇ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਹੰਕਾਰ ਦਾ, ਮੋਹ ਦਾ, ਨਿੰਦਿਆ ਦਾ, ਚੁਗਲੀ ਦਾ ਇਤਿਆਦਿਕ, ਮਹਾਰਾਜ ਜੀਆਂ ਨੇ ਇਹ ਸਾਰੇ ਦੁੱਖਾਂ ਨੂੰ ਭੰਨ ਕਰਕੇ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ। ਇਹ ਬਖਸ਼ਿਸ਼ ਕਦੋਂ ਹੋਈ? ਜਦੋਂ ਗੁਰੂ ਕੀ ਸੰਗਤ ਵਿੱਚ ਆ ਕਰਕੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਨਾ ਕੀਤਾ। ਪਰਮੇਸ਼ਰ ਨੇ ਆਪ ਦਿਆਲਤਾ ਦੇ ਘਰ ਦੇ ਵਿੱਚ ਆ ਕਰਕੇ ਇਹ ਬਖਸ਼ਿਸ਼ਾਵਾਂ ਰਹਿਮਤਾਵਾਂ ਕਰ ਦੇਣਾ ਕੀਤੀਆਂ। ਫਿਰ ਹਿਰਦੇ ਦੇ ਵਿੱਚ ਜਿਹੜਾ ਹੈ ਨਾਮ ਨੂੰ ਸੁਣਨ ਕਰਕੇ ਸੁੱਖਾਂ ਦਾ ਵਾਸਾ ਹੋ ਗਿਆ। ਸੂਖ ਭਇਆ ਦੁੱਖ ਦੂਰ ਪਰਾਨਾ, ਦੁੱਖਾਂ ਨੂੰ ਨਾਸ ਕਰ ਦੇਣਾ ਕੀਤਾ ਪਰਮੇਸ਼ਰ ਵਾਹਿਗੁਰੂ ਨੇ ਆਪ ਕਿਰਪਾਲਤਾ ਦੇ ਘਰ ਦੇ ਵਿੱਚ ਆ ਕਰਕੇ। ਸਰੀਰ ਰੂਪੀ ਵੀ ਸਾਰੇ ਹੀ ਸੁੱਖ ਜਿਹੜੇ ਨੇ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੇ, ਤੇ ਪਰਲੋਕ ਦੇ ਵਿੱਚ ਵੀ ਪਰਲੋਕ ਦੇ ਸਾਰੇ ਸੁੱਖ ਮਹਾਰਾਜ ਜੀਆਂ ਨੇ ਝੋਲੀ ਦੇ ਵਿੱਚ ਪਾ ਦੇਣਾ ਕੀਤੇ। ਇੱਥੇ ਲੋਕ ਦੇ ਵਿੱਚ ਵੀ ਸਾਰੇ ਜਿਹੜੇ ਨੇ ਉਹ ਸੁੱਖ ਝੋਲੀ ਦੇ ਵਿੱਚ ਪਾ ਦੇਣਾ ਕੀਤੇ, ਦੁੱਖਾਂ ਦਾ ਨਾਸ ਕਰ ਦੇਣਾ ਕੀਤਾ ਜੀ।
ਸੰਤ ਰਸਨ ਹਰਿ ਨਾਮ ਵਖਾਨਾ।
ਤੇ ਇਹ ਬਖਸ਼ਿਸ਼ ਕਦੋਂ ਹੋਈ? ਜਦੋਂ ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਆ ਕਰਕੇ, ਪਰਮੇਸ਼ਰ ਵਾਹਿਗੁਰੂ ਦੇ ਪਿਆਰਿਆਂ ਦੇ ਪਾਸ ਬੈਠ ਕਰਕੇ ਸੰਤ ਰਸਨ, ਸੰਤ ਜਨ ਜਿਨ੍ਹਾਂ ਨੇ ਆਪ ਜਪਿਆ ਤੇ ਹੋਰਨਾਂ ਨੂੰ ਜਪਾਉਣਾ ਕੀਤਾ, ਐਸੇ ਪਿਆਰੇ ਜਿਹੜੇ ਆਪ ਜਪੇ ਅਵਰਹਿ ਨਾਮ ਜਪਾਵੇ, ਐਸੇ ਪਿਆਰਿਆਂ ਦੀ ਰਸਨਾ ਦੇ ਪਾਸੋਂ ਸੰਤ ਰਸਨ ਹਰ ਨਾਮ ਵਖਾਨਾ, ਤਿੰਨਾਂ ਨੇ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਵਖਾਲ ਦੇਣਾ ਕੀਤਾ। ਆਪ ਕਿਰਪਾਲਤਾ ਰਹਿਮਤ ਕਰਕੇ ਨਾਮ ਜਪਾ ਕਰਕੇ ਪ੍ਰਤੱਖ ਪਰਮੇਸ਼ਰ ਵਾਹਿਗੁਰੂ ਦੇ ਦਰਸ਼ਨਾਂ ਨੂੰ ਵਖਾਲ ਦੇਣਾ ਕੀਤਾ ਹੈ ਜੀ।
ਜਲ ਥਲ ਨੀਰ ਭਏ ਸਰ ਸੁਬਰ।
ਜਿਸ ਤਰੀਕੇ ਦੇ ਨਾਲ ਇਹ ਵਰਖਾ ਹੁੰਦੀ ਹੈ ਨਾ, ਇਹ ਰਾਜਸਥਾਨ ਵਰਗੇ ਜਿਹੜੇ ਨੇ ਰੇਤਲੇ ਇਲਾਕੇ ਦੇ ਵਿੱਚ ਵੀ ਜਦੋਂ ਵਰਖਾ ਹੋ ਜਾਵੇ ਤੇ ਫਿਰ ਜਿਹੜਾ ਹੈ ਉਹ ਵੀ ਹਰਿਆ ਭਰਿਆ ਹੋ ਜਾਂਦਾ ਹੈ। ਉਹ ਸਾਰੇ ਪਾਸੇ ਜਿਹੜਾ ਉਹ ਹਰਿਆਵਲਤਾ ਆ ਜਾਂਦੀ, ਕਰੁੰਬਲਾਂ ਫੁੱਟ ਜਾਂਦੀਆਂ ਹਨ ਜਿਹੜੇ ਰੁੱਖ ਸੁੱਕੇ ਹੁੰਦੇ ਹਨ। ਮਹਾਰਾਜ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਜਲ ਥਲ ਨੀਰ ਭਰੇ ਸਰ ਸੁਭਰ, ਇਸ ਤਰੀਕੇ ਦੇ ਨਾਲ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ ਕਿ ਜਿਸ ਤਰੀਕੇ ਦੇ ਨਾਲ ਧਰਤੀ ਦੇ ਉੱਤੇ ਵਰਖਾ ਹੋਣ ਦੇ ਉੱਤੇ ਧਰਤੀ ਦੀ ਜਿਹੜੀ ਹੈ ਉਹ ਪਿਆਸ ਬੁਝ ਜਾਂਦੀ ਹੈ, ਵਰਖਾ ਹੋ ਕਰਕੇ ਹਰਿਆਵਲਤਾ ਆ ਜਾਂਦੇ ਤਰੀਕੇ ਦੇ ਨਾਲ ਪਰਮੇਸ਼ਰ ਵਾਹਿਗੁਰੂ ਬੱਦਲ ਰੂਪੀ ਹੋ ਕਰਕੇ ਆਪ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਨਾਮ ਦੀ ਵਰਖਾ ਕਰਕੇ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਇਸ ਸੁੱਕੇ ਪਏ ਮਨ ਨੂੰ ਜਿਹੜਾ ਹੈ ਹਰਿਆ ਭਰਿਆ ਕਰ ਦਿੰਦੇ ਹਨ, ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ, ਆਪਣੇ ਨਾਮ ਦੀ ਵਰਖਾ ਕਰਕੇ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ ਜੀ।
ਬਿਰਥਾ ਕੋਇ ਨਾ ਜਾਏ ਜੀਉ।
ਫਿਰ ਜਿਹੜਾ ਗੁਰੂ ਕੀ ਸੰਗਤ ਵਿੱਚ ਆ ਜਾਂਦੇ ਹਨ, ਨਾਮ ਜਪਦੇ ਹਨ, ਫਿਰ ਮਹਾਰਾਜ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ। ਫਿਰ ਤਿੰਨਾਂ ਦਾ ਆਇਆ ਜਿਹੜਾ ਹੈ ਉਹ ਸਫਲਿਆ ਹੋ ਜਾਂਦਾ ਹੈ ਜੀ।
ਦਇਆ ਧਾਰੀ ਤਿਨ ਸਿਰਜਣਹਾਰੇ।
ਇਸ ਸਾਰੀ ਸ੍ਰਿਸ਼ਟੀ ਨੂੰ ਸਿਰਜਣ ਵਾਲਾ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ, ਇਸ ਸਾਰੀ ਕਾਇਨਾਤ ਨੂੰ ਸਿਰਜਣ ਵਾਲੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਨੇ ਇਹ ਤਰਸ ਕੀਤਾ, ਇਹ ਦਇਆ ਕੀਤੀ, ਹਿਰਦੇ ਦੇ ਵਿੱਚ ਆਪ ਜੀਆਂ ਨੇ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ, ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ। ਤਰਸ ਕਰਕੇ, ਦਇਆ ਕਰਕੇ ਮਹਾਰਾਜ ਜੀਆਂ ਨੇ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ ਜੀ।
ਜੀਅ ਜੰਤ ਸਗਲੇ ਪ੍ਰਤਪਾਰੇ।
ਮਹਾਰਾਜ ਜੀਆਂ ਨੇ ਦਇਆਲਤਾ ਦੇ ਘਰ ਦੇ ਵਿੱਚ ਆ ਕਰਕੇ ਇਹ ਰਹਿਮਤ ਕੀਤੀ, ਜਿੰਨੇ ਵੀ ਜੀ ਜੰਤ ਜਿੰਨੇ ਵੀ ਨੇ ਹਾਂ, ਇਹ ਸਾਰਿਆਂ ਦੇ ਪਰਮੇਸ਼ਰ ਵਾਹਿਗੁਰੂ ਆਪ ਹੀ ਪ੍ਰਤਪਾਲਣਾ ਕਰਨ ਵਾਲਾ ਹੈ। ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਉਸ ਪਰਮੇਸ਼ਰ ਵਾਹਿਗੁਰੂ ਨੂੰ ਹੀ ਸਾਰਿਆਂ ਦੀ ਚਿੰਤਾ ਹੈ ਤੇ ਉਹ ਪਰਮੇਸ਼ਰ ਵਾਹਿਗੁਰੂ ਹੀ ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਹੈ। ਇਸ ਲਈ ਭਾਈ ਪ੍ਰਤਪਾਲਣਾ ਪੋਸ਼ਣਾ ਕਰਨ ਵਾਲਾ ਤੇ ਪਰਮੇਸ਼ਰ ਵਾਹਿਗੁਰੂ ਹੈ, ਰਿਜ਼ਕ ਦੇਣ ਵਾਲਾ ਤੇ ਉਹ ਪਰਮੇਸ਼ਰ ਵਾਹਿਗੁਰੂ ਹੈ। ਫਿਰ ਐਵੇਂ ਕਿਉਂ ਵਾਧੂ ਦੀਆਂ ਚਿੰਤਾਵਾਂ ਕਰਕੇ ਭਾਰ ਆਪਣੇ ਸਿਰ ਦੇ ਉੱਤੇ ਚੁੱਕੀ ਫਿਰਦਾ ਚਿੰਤਾ ਦਾ? ਭਲਿਆ ਮਹਾਰਾਜ ਜੀ ਬਖਸ਼ਿਸ਼ ਰਹਿਮਤ ਕਰਦੇ ਨੇ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਜਲ ਮਹਿ ਜੰਤ ਉਪਾਇਨ ਤਿਨਾ ਭੇ ਰੋਜੀ ਦੇ। ਉਹ ਜਲ ਦੇ ਵਿੱਚ ਜੀਵਾਂ ਨੂੰ ਵੀ ਦੇਣ ਵਾਲਾ ਹੈ, ਉਹ ਧਰਤੀ ਦੇ ਵਿੱਚ ਰੇਂਗਦੇ ਕੀੜਿਆਂ ਨੂੰ ਵੀ ਦੇਣ ਵਾਲਾ ਹੈ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਉਹ ਪੱਥਰ ਦੇ ਵਿੱਚ ਕੀੜਿਆਂ ਨੂੰ ਵੀ ਰਿਜ਼ਕ ਦੇਣ ਵਾਲਾ ਹੈ। ਇਸ ਲਈ ਭਾਈ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਿਹੜਾ ਹੈ ਉਹ ਸੁਣਨਾ ਕਰੀਏ, ਕਿਉਂਕਿ ਸਾਰੇ ਹੀ ਜੀਵਾਂ ਦੀ ਪ੍ਰਤਿਪਾਲਣਾ ਪੋਸ਼ਣਾ ਕਰਨ ਵਾਲਾ ਉਹ ਪਰਮੇਸ਼ਰ ਵਾਹਿਗੁਰੂ ਉਹ ਆਪ ਹੀ ਹੈ। ਕਿਰਪਾਲਤਾ ਦੇ ਰਹਿਮਤ ਦੇ ਘਰ ਵਿੱਚ ਆ ਕਰਕੇ ਬਖਸ਼ਿਸ਼ ਰਹਿਮਤ ਕਰਦੇ ਹਨ ਜੀ।
ਜੀਅ ਜੰਤ ਸਗਲੇ ਪ੍ਰਤਪਾਰੇ।
ਮਹਾਰਾਜ, ਆਪ ਸਾਰੇ ਹੀ ਜੀਵਾਂ ਨੂੰ, ਜੰਤਾਂ ਦੀ ਪ੍ਰਤਿਪਾਲਣਾ ਕਰਨ ਵਾਲੇ, ਜੀ ਜਿਹੜੇ ਹਨ ਜਿਨ੍ਹਾਂ ਦੇ ਵਿੱਚ ਹੱਡੀਆਂ ਨੇ, ਜੀ ਜੰਤ ਜਿਹੜੇ ਹੱਡੀਆਂ ਤੋਂ ਰਹਿਤ ਇਤਿਆਦਿਕ ਨੇ, ਇਹਨਾਂ ਨੇ ਜੰਤਾਂ ਦੀ ਵੀ ਆਪ ਹੀ ਸਗਲੇ ਸਾਰਿਆਂ ਦੀ ਪ੍ਰਤਿਪਾਲਣਾ ਕਰਨ ਵਾਲੇ ਹੋ। ਜਲ ਦੇ ਵਿੱਚ ਜਿਹੜੇ ਹਨ ਤਿੰਨਾਂ ਦੀ ਵੀ, ਧਰਤੀ ਦੇ ਵਿੱਚ ਤਿੰਨਾਂ ਦੀ ਵੀ ਆਪ ਪ੍ਰਤਿਪਾਲਣਾ ਕਰਨ ਵਾਲੇ ਹੋ ਜੀ।
ਮਿਹਰਬਾਨ ਕਿਰਪਾਲ ਦਿਆਲਾ।
ਹੇ ਮਿਹਰਬਾਨ ਪਰਮੇਸ਼ਰ ਵਾਹਿਗੁਰੂ, ਆਪ ਕਿਰਪਾਲਤਾ ਦੇ ਘਰ ਵਿੱਚ ਆ ਕਰਕੇ ਦਇਆਲਤਾ ਕਰਨ ਵਾਲੇ ਹੋ ਜੀ।
ਸਗਲੇ ਤ੍ਰਿਪਤ ਅਘਾਏ ਜੀਉ।
ਜਦੋਂ ਆਪ ਜੀ ਦਇਆਲਤਾ ਦੇ ਘਰ ਵਿੱਚ ਆ ਕਰਕੇ ਬਖਸ਼ਿਸ਼ ਰਹਿਮਤ ਕਰ ਦਿੰਦੇ ਹੋ ਨਾ, ਫਿਰ ਸਗਲੇ, ਫਿਰ ਸਾਰਿਆਂ ਨੂੰ ਜਿਹੜਾ ਹੈ ਉਹ ਤ੍ਰਿਪਤੀ ਬਖਸ਼ਿਸ਼ ਰਹਿਮਤ ਕਰ ਦਿੰਦੇ ਹੋ। ਦੁਨਿਆਵੀ ਪਦਾਰਥਾਂ ਵਾਲੇ ਪਾਸਿਓਂ ਵੀ ਆਪ ਰਜਾ ਦਿੰਦੇ ਹੋ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਭੁੱਖ ਨਹੀਂ ਰਹਿਣ ਦਿੰਦੇ। ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹੋ, ਫਿਰ ਮਨ ਦੀਆਂ ਸਾਰੀਆਂ ਭੁੱਖਾਂ ਨੂੰ ਆਪ ਦੂਰ ਰਹਿਮਤ ਕਰ ਦਿੰਦੇ ਹੋ, ਦੂਰ ਕਰ ਦਿੰਦੇ ਹੋ। ਆਪ ਜੀਆਂ ਦੇ ਨਾਮ ਨੂੰ ਸੁਣਨ ਕਰਕੇ ਹੀ ਇਹ ਬਖਸ਼ਿਸ਼ ਰਹਿਮਤ ਪ੍ਰਾਪਤ ਹੁੰਦੀ ਹੈ। ਆਪ ਸਾਰਿਆਂ ਨੂੰ ਜਿਹੜਾ ਹੈ ਤ੍ਰਿਪਤ ਅਘਾਏ, ਸਾਰਿਆਂ ਨੂੰ ਇਹ ਰਜਾ ਦਿੰਦੇ ਹੋ, ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹੋ, ਲੋਕ ਸੁਖੀਏ ਤੇ ਪਰਲੋਕ ਸੁਹੇਲਾ ਬਣਾ ਦਿੰਦੇ ਹੋ ਜੀ।
ਵਣ ਤ੍ਰਿਣ ਤ੍ਰਿਭਵਨ ਕੀ ਤੋਨ ਹਰਿਆ।
ਜਿਹੜਾ ਇਹ ਵਣ, ਇਹ ਜੰਗਲ ਰੂਪੀ ਜਿਹੜਾ ਹੈ, ਇਹ ਸਾਰੇ ਸੰਸਾਰ ਨੂੰ ਜਿਹੜਾ ਹੈ ਤ੍ਰਿਣ ਤ੍ਰਿਭਵਨ ਕੀ ਤੋਨ ਹਰਿਆ, ਉਸ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਅੰਮ੍ਰਿਤ ਰੂਪੀ ਗੁਰਬਾਣੀ ਦੇ ਨਾਮ ਦੀ ਵਰਖਾ ਕਰਕੇ ਇਸ ਸਾਰੇ ਸੰਸਾਰ ਨੂੰ ਹਰਿਆ ਭਰਿਆ ਕੀਤਾ ਹੈ ਜੀ।
ਕਰਨ ਹਾਰ ਖਿਨ ਭੀਤਰ ਕਰਿਆ।
ਇੱਕ ਛਿਨ ਦੇ ਵਿੱਚ ਹੀ ਉਸ ਪਰਮੇਸ਼ਰ ਵਾਹਿਗੁਰੂ ਨੇ ਇਹ ਕਿਰਪਾਲਤਾ ਰਹਿਮਤ ਕਰ ਦੇਣਾ ਕੀਤੀ। ਇਸ ਭਟਕਦੇ ਹੋਏ ਮਨ ਨੂੰ ਜਿਹੜਾ ਹੈ ਇਕਾਗਰਤਾ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ, ਇਸ ਤਪਦੇ ਹੋਏ ਹਿਰਦੇ ਨੂੰ ਸ਼ਾਂਤੀ ਬਖਸ਼ ਦੇਣਾ ਕੀਤੀ। ਇੱਕ ਛਿਨ ਦੇ ਵਿੱਚ ਹੀ ਇਸ ਪਾਪਾਂ ਦੇ ਨਾਲ ਜਿਹੜਾ ਹੈ ਇਸ ਵਿਰਲਾਪ ਕਰ ਰਹੀ ਇਸ ਮਨ ਨੂੰ ਜਿਹੜਾ ਹੈ ਇਹ ਸ਼ਾਂਤੀ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ।
ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਨ ਕਰਕੇ ਹੀ ਮਹਾਰਾਜ ਜੀਆਂ ਨੇ ਇਹ ਕਿਰਪਾਲਤਾ ਬਖਸ਼ਿਸ਼ ਰਹਿਮਤ ਕਰ ਦੇਣਾ ਕੀਤੀ ਇੱਕ ਛਿਨ ਦੇ ਵਿੱਚ ਹੀ। ਕਰਨਹਾਰ ਖਿਨ ਭੀਤਰ ਕਰਿਆ, ਉਸ ਪਰਮੇਸ਼ਰ ਵਾਹਿਗੁਰੂ ਨੇ ਜਿਹੜਾ ਹੈ ਇੱਕ ਖਿਨ ਦੇ ਵਿੱਚ ਹੀ, ਖਿਨ ਭੀਤਰ ਕਰਿਆ, ਉਹਨੇ ਇੱਕ ਖਿਨ ਦੇ ਵਿੱਚ ਹੀ ਜਿਹੜਾ ਹੈ ਇਹ ਬਖਸ਼ਿਸ਼ਾਂ ਰਹਿਮਤਾਵਾਂ ਕਰ ਦੇਣਾ ਕੀਤੀਆਂ ਜੇ।
ਗੁਰਮੁਖ ਨਾਨਕ ਤਿਸੈ ਅਰਾਧੇ।
ਤੇ ਇਸ ਕਰਕੇ ਭਾਈ ਜਿਹੜੇ ਪਰਮੇਸ਼ਰ ਦੇ ਪਿਆਰੇ ਜਿਹੜੇ ਹਨ, ਗੁਰਮੁਖ ਜਨ ਜਿਹੜੇ ਹਨ, ਜਿਨ੍ਹਾਂ ਨੇ ਆਪ ਨਾਮ ਜਪਿਆ ਤੇ ਹੋਰਨਾਂ ਨੂੰ ਜਪਾਉਣਾ ਕੀਤਾ, ਪਰਮੇਸ਼ਰ ਦੇ ਪਿਆਰੇ ਸੰਤ ਜਨ ਹਨ, ਉਹ ਗੁਰੂਮੁਖੀ ਦੁਆਰਾ ਜਾ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਲੱਗ ਕਰਕੇ ਗੁਰਮੁਖ ਨਾਮ ਤਿਸੈ ਆਰਾਧੇ, ਉਹਨਾਂ ਨੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਅਰਾਧ ਲੈਣਾ ਕੀਤਾ ਹੈ, ਨਾਮ ਨੂੰ ਜਪ ਲੈਣਾ ਕੀਤਾ ਹੈ। ਨਾਮ ਦੇ ਜਪਣ ਕਰਕੇ ਹੀ ਮਹਾਰਾਜ ਬਖਸ਼ਿਸ਼ ਰਹਿਮਤ ਤਿੰਨਾਂ ਦੇ ਉੱਪਰ ਕੀ ਕਰਦੇ ਹਨ ਜੀ?
ਮਨ ਕੀ ਆਸ ਪੁਜਾਏ ਜੀਓ।
ਤੇ ਫੇਰ ਤਿੰਨਾਂ ਦੀ ਜਿਹੜੀ ਹੈ ਮਨ ਦੀ ਹਰੇਕ ਤਰ੍ਹਾਂ ਦੀਆਂ ਇੱਛਾਵਾਂ ਜਿਹੜੀਆਂ ਹਨ, ਉਹ ਪਰਮੇਸ਼ਰ ਵਾਹਿਗੁਰੂ ਆਪ ਪੂਰੀਆਂ ਕਰ ਦਿੰਦੇ ਹਨ। ਗੁਰਮੁਖ ਪਿਆਰਿਆਂ ਦੀਆਂ ਜਿਹੜੀਆਂ ਇੱਛਾਵਾਂ ਕਿਹੜੀਆਂ ਹੁੰਦੀਆਂ ਹਨ, ਮਹਾਰਾਜ ਜੀਆਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਨ ਕਿ ਦੇਹ ਦਰਸ ਮਨ ਚਾਉ, ਕਿ ਮਹਾਰਾਜ ਜੀਓ ਇਹ ਮਨ ਦੇ ਵਿੱਚ ਚਾਅ ਕਿ ਆਪ ਦੀ ਕਿਰਪਾਲਤਾ ਰਹਿਮਤ ਕਰੋ, ਦਰਸ਼ਨ ਦਿਦਾਰੇ ਬਖਸ਼ਿਸ਼ ਰਹਿਮਤ ਕਰੋ। ਉਹ ਗੁਰਮੁਖ ਪਿਆਰੇ ਜਿਹੜੇ ਹਨ ਉਹ ਹੱਥਾਂ ਦਾ ਠੂਠਾ ਬਣਾ ਕਰਕੇ ਪਰਮੇਸ਼ਰ ਵਾਹਿਗੁਰੂ ਦੇ ਅੱਗੇ ਇਹ ਬੇਨਤੀਆਂ ਹੀ ਕਰਦੇ ਹਨ, ਕਸ ਕਾਬਾ ਦਰਸ਼ਨ ਕੀ ਭੂਖ ਮੈਂ ਦਰ ਮੰਗ ਨੀਤਾ ਨੀਤ। ਤੇ ਫਿਰ ਗੁਰੂ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ, ਆਪਣੇ ਦਰਸ਼ਨ ਦਿਦਾਰੇ ਬਖਸ਼ਿਸ਼ ਰਹਿਮਤ ਕਰਕੇ ਮਨ ਦੀਆਂ ਭੁੱਖਾਂ ਨੂੰ ਦੂਰ ਕਰ ਦਿੰਦੇ ਹਨ। ਐਸੇ ਕਿਰਪਾਲੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ, ਜਿਨ੍ਹਾਂ ਦੇ ਦਰਸ਼ਨ ਦਿਦਾਰੇ ਕਰਨ ਕਰਕੇ ਹੀ ਮਹਾਰਾਜ ਆਪ ਕਿਰਪਾਲਤਾ ਰਹਿਮਤ ਕਰ ਦਿੰਦੇ ਹਨ, ਇਸ ਤਪਦੇ ਹੋਏ ਹਿਰਦੇ ਨੂੰ ਸ਼ਾਂਤੀ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਇਹ ਗੁਰੂ ਕੀ ਪਾਵਨ ਬਾਣੀ ਹੀ ਹੈ। ਗੁਰੂ ਕੇ ਨਾਮ ਨੂੰ ਸੁਣ ਕਰਕੇ, ਬਾਣੀ ਨੂੰ ਪੜ੍ਹਨ ਕਰਕੇ, ਸੁਣਨ ਕਰਕੇ ਹੀ ਪਰਮੇਸ਼ਰ ਵਾਹਿਗੁਰੂ ਅੰਦਰ ਦੇ ਤਪਦੇ ਹੋਏ ਇਸ ਹਿਰਦੇ ਨੂੰ ਸ਼ਾਂਤ ਕਰਕੇ ਪਰਮੇਸ਼ਰ ਵਾਹਿਗੁਰੂ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦਿੰਦੇ ਹਨ। ਕਿਰਪਾਲੂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬਖਸ਼ਿਸ਼ ਰਹਿਮਤ ਕੀਤੀ ਹੈ। ਗੁਰੂ ਕੀ ਪਾਵਨ ਗੁਰਬਾਣੀ ਦੇ ਅਰਥ ਕਰਦਿਆਂ, ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਣੀਆਂ ਸੁਭਾਵਿਕ ਹਨ। ਗੁਰੂ ਕੀ ਸੰਗਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਉੱਪਰ ਵੀ ਇਹ ਕਿਰਪਾਲਤਾ ਰਹਿਮਤ ਕਰਨ, ਤਰਸ ਕਰਨ, ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰਨ।
ਇਸ ਤਪਦੇ ਹੋਏ ਹਿਰਦੇ ਨੂੰ ਠਾਰ ਕਰਕੇ ਮਹਾਰਾਜ ਪਾਪਾਂ ਨੂੰ ਨਾਸ ਕਰਕੇ ਆਪਣੇ ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣ, ਆਪਣੇ ਚਰਨਾਂ ਦੇ ਵਿੱਚ ਲਾ ਲੈਣ, ਨਾਮ ਦੀ ਦਾਤ ਬਖਸ਼ਿਸ਼ ਰਹਿਮਤ ਕਰ ਦੇਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਵਣ ਤ੍ਰਿਣ
ਤ੍ਰਿਭਵਨ ਕੀ ਧੂਨ ਹਰਿਆ, ਕਰਨਹਾਰ ਖਿਨ ਭੀਤਰ ਕਰਿਆ। ਗੁਰਮੁਖ ਨਾਨਕ ਤਿਸੈ ਆਰਾਧੇ, ਮਨ ਕੀ ਆਸ ਪੁਜਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।